ਸਾਡਾ ਵੀ ਕਿਹੜਾ ਜੀ ਕਰਦਾ ਹੈ ਉਹ ਤੇ ਤੁਹਾਨੂੰ ਪਤਾ ਤੁਸੀਂ 10 15 ਮਿੰਟ ਕੱਢੋਗੇ ਬਹੁਤ ਔਖੇ ਕੱਟਦੇ ਹੈਂ ਤੇ ਅਸੀਂ ਇੱਥੇ ਜ਼ਿੰਦਗੀ ਕੱਟਣੀ ਹੈ ਅਸੀਂ ਰਾਤ ਨੂੰ ਆਰਾਮ ਨਾਲ ਟੇਮ ਨਾਲ ਅੰਦਰ ਸੌਂ ਚੁੱਕੇ ਨਾ ਬਾਹਰ ਸੌਂਦੇ ਹੈਂ ਕੇਵਲ ਰਾਤ ਜਾਗ ਕੇ ਕੱਟਦੇ ਹੈਂ ਤੁਸੀਂ ਸੋइए ਦੇਖੋ ਜਾਗ ਕੇ ਕਾਫੀ țeṛa ਗੀ ਹੋਏ ਚ ਪਰ ਕਿੱਥੇ ਚਲ ਜਾਈਏ ਹੁਣ ਬੱਚੇ ਨੇ ਆ ਗਾਵਾਂ ਮੱਛਾਂ ਨੇ ਨਾ ਆਪ ਚਲ ਜਲੇ ਜਾਂਦੇ ਨਹੀਂ ਫਰਮਾਲ ਡੰਗਰ ਦਾ ਓਖਾ ਜਾਂਦਾ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਇੱਥੇ ਪ੍ਰਸ਼ਾਸਨ ਲੋਕ ਕੋਈ ਆਇਆ ਤੁਹਾਡੇ ਨਹੀਂ ਜੇ ਕੋਈ ਆਇਆ ਵੀ ਹੋਇਆ ਤੇ ਬੋਲ ਤੀ ਆਣ ਕੇ ਮੁੜ ਗਿਆ ਉਹ ਘਰਾਂ ਚ ਕੋਈ ਨਹੀਂ ਆਇਆ ਤੰਦੂਬੇ ਜਿਹੜੇ ਸਰਕਾਰਾਂ ਜਿਹੜੇ ਹੈਗੇ ਨਾ ਉਹ ਸਿਰਫ ਫੋਟੋਆਂ ਖਿਚਵਾਉਣ ਨੂੰ ਆ। ਕੋਈ ਟੀਆ ਪਦੇਲੇ ਕੋਈ ਮੰਤਰੀ ਅੰਦਰ ਗੋਡੇ ਤੱਕ ਪਜਾਮਾ ਕੀਤਾ ਹੁੰਦਾ ਪਾਣੀ ਚ ਲੱਕੋ ਤੱਕ ਵੜਿਆ ਹੁੰਦਾ ਬਾ ਫੋਟੋ ਖਿਚਾ ਕੇ ਚਲ ਜਾਂਦਾ। ਤੁਹਾਨੂੰ ਦੇ ਕੇ ਖਿੱਚ ਪੈਂਦੀ ਵੀ ਮੈਨੂੰ ਦੇ ਕੇ ਖਿੱਚ ਪੈਂਦੀ ਵੀ ਸਰਕਾਰਾਂ ਨੂੰ ਨੇ ਪੈਂਦੀ ਹੋਣਗੀਆਂ। ਕਾਫੀ ਹੰਬਲੇ ਮਤਲਬ ਠਾਣੂ ਹੋ ਗਿਆ। ਜੇ ਕੱਲ ਨੂੰ ਕੋਈ ਨੁਕਸਾਨ ਹੋਣ ਕੌਣ ਜ਼ਿੰਮੇਵਾਰ? ਕਹਤ ਆਇਆ ਆਪਣੀ ਕਿੰਨੇ ਰਸਾਂ ਆਇਆ ਕਰੇ ਲੋਕ ਨੇ 2-2 ਸਾਲ ਦਾ ਇਕੱਠਾ ਵੀ ਹਾਂਜੀ ਹਾਂਜੀ ਕਰ ਲਿਆ ਵਾ ਹਾਂਜੀ ਬਿਲਕੁਲ ਪਰ ਕੀ ਕਰਨਾ ਉਹ ਵੀ ਸਹੀ ਆਪਣੀ ਜਗ੍ਹਾ ਤੇ ਕਣਕ ਦੀ ਕੋਈ ਹੈ ਨਹੀਂ ਮੇਂਦਰੀਤੀ ਸੇ ਨੂੰ ਵੀ ਕਿੱਥੋਂ ਪੈਸਾ ਆਣਾ ਕਿੱਥੋਂ ਨਹੀਂ ਆਣਾ ਚਾਹ ਤਨ ਪਾਣੀ ਆ ਤਾਂ ਸਭ ਨੇ ਆਉਣਾ ਵਾ ਹੁਣ ਕਿ ਕਿਸੇ ਨੇ ਸਾਡੀ ਸਾਰੀ ਸਾਰ ਨਹੀਂ ਸਾਨੂੰ ਆਪ ਕਾਂ ਦਾ ਸੋਚਣਾ ਪੈਂਦਾ ਵੀ ਗਾਂ ਹੈ ਕੀ ਵਰਤਨਾ ਵਾ ਇਸ ਲਈ ਸਾਨੂੰ ਜਮਾ ਕਰਨਾ ਪੈਂਦਾ ਵਾ ਕੋਈ ਚਾਹੁੰਦਾ ਕਿਸੇ ਤੋਂ ਕੋਈ ਮੰਗੇ ਸਾਡਾ ਖੋਦ ਮਾਲਕ ਕਾਣਾ ਵੀ ਪਹਿਲੀ ਦੇ ਅਸੀਂ ਤਾਂ ਚਾਹਣੇ ਕਿ ਰੱਬ ਸਾਨੂੰ ਵੀ ਇਹੋ ਜੇ ਬਣਾਵੇ ਇੰਨੀ ਨੂੰ ਦਾਨ ਕਰੀਏ ਮੰਗਣ ਨੂੰ ਕਿਸੇ ਦਾ ਵੀ ਨਾ ਚੀਨੀ ਕਰਦਾ ਪਰ ਕੀ ਕਰੀ ਹੁਣ ਹਾਲਾਤ ਇਦਾਂ ਦੇ ਬਣੇ ਪਿਆ ਕਿ ਮੰਗਤੇ ਬਣੇ ਪਿਆ ਤੈਨੂੰ ਪਤਾ ਹੈ ਇਹ ਟਾਈਮ ਨਿਕਲ ਜਣਾ ਨਹੀਂ ਪਰ ਤੁਸੀਂ ਟਾਈਮ ਦਿੱਤੇ ਰੱਖਿਓ ਜਦੋਂ ਇਹ ਬੋਟਾ ਲੈਣਾ ਹੈ ਨਾ ਉਦੋਂ ਆ ਚੀਜ਼ ਸਾਹਮਣੇ ਜ਼ਰੂਰ ਰੱਖਿਓ ਕੁਝਦਾਂ ਨੂੰ ਆ ਹੀ ਘਰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਇਹ ਘਰ ਇਹ ਇਹਨਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ ਜਦੋਂ ਮਨ ਲਓ ਘਰ ਦੇ ਆਪਾਂ ਕਹਿੰਦੇ ਨਾ ਕਿ ਸਭ ਕੁਝ ਹੁੰਦਾ ਹੋਏਗਾ ਤੇ ਇੱਥੇ ਮੈਨੂੰ ਲੱਗਦਾ ਕਿ ਤਰਪਾਈਲ ਦੀ ਜ਼ਰੂਰਤ ਵੀ ਹੋਣੀ ਹੈ ਜੰਜੋ ਬਾਰੇ ਇੱਥੇ ਤਰਪੈਲ ਦੇ ਦੇਖੋ ਹੁਣ ਜਿਹੜਾ ਸਹੀ ਬੰਦਾ ਹੋਏਗਾ ਨਾ ਉਹ ਮਪੇਲੀ ਗੱਲ ਤੇ ਮੰਗੇਗਾ ਹੀ ਨੇ ਅਨਖ ਦੇ ਨਾਲ ਕਿਉਂਕਿ ਆਪਣੇ ਪੰਜਾਬੀਆ ਦਾ ਖੂਨ ਹੀ ਇੱਦਾਂ ਦਾ ਵਾ ਅੰਦਰ ਦੇ ਅੰਦਰ ਘੁੱਟਦੇ ਰਹਿਣਗੇ ਪਰ ਮੰਗਣਗੇ ਨਹੀਂ ਪਰ ਜਿਹੜੇ ਜ਼ਰੂਰਤ ਆ ਉਹ ਸਹੀ ਮੈਨੇਚ ਜ਼ਰੂਰਤ ਇਨ੍ਹਾਂ ਨੂੰ ਆ ਤੇ ਮੈਂ ਤੇ ਇਹ ਸਾਰਿਆਂ ਨੂੰ ਚਾਹੂੰਗਾ ਕਿ ਮੇਰੇ ਵੀਰੋਂ ਇਹ ਦੇਖੋ ਆਪਣਾ ਪੰਜਾਬ ਹਮੇਸ਼ਾ ਦੇਣ ਦੇਣ ਵਾਲੇ ਪਾਸੇ ਖੜਾ ਰਿਹਾ ਵਾ ਪਰ ਇਹ ਆ ਕਿ ਅੱਜ ਆਪਾਂ ਉਹਨੂੰ ਮੰਗਤਾ ਨਾ ਬਣਾ ਦਈਏ ਕਿ ਜਿਹੜਾ ਬੰਦਾ ਦੇਖੋ ਟਰਾਲੀ ਦੇ ਪਿੱਛੇ ਚੜਿਆ ਹੁੰਦਾ ਜਾਂ ਟਰਾਲੀ ਦੇ ਨਾਲ ਲਮਕਿਆ ਹੁੰਦਾ ਜ਼ਰੂਰਤ ਆ ਕਿ ਜਿਹੜਾ ਟਾੜਾ ਦਾਨ ਜ਼ਰੂਰਤ ਹੈ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਖੜੇ ਹੋਣ ਦੀ ਜੀ ਬਾਕੀ ਮੈਂ ਫਿਰ ਆਪਣੇ ਤੰਜੋ ਸਾਹਿਬ ઠાਡੇ ਮਾਧਿਮ ਨਾਲ ਹੀ ਕਹੂੰਗਾ ਕਿ ਜਿਹੜੇ ਪਰਿਵਾਰ ਮੈਂ ਇੱਕ ਇੱਕ ਮਿੰਟ ਬੱਸ ਤਾਂ ਪਹਿੰਜੀ ਕਿਹੜੀ ਕਿਹੜੀ ਤੁਹਾਡੇ ਇੱਥੇ ਜ਼ਰੂਰਤਾਂ ਕੀ-ਕੀ ਨੇ ਹੈਗੀਆਂ ਇਸ ਟਾਈਮ ਸਾਨੂੰ ਇੱਥੇ ਕੋਈ ਨਹੀਂ ਔਖਾ ਚ 25 ਦਿਨ ਹੋ ਗਏ ਪਾਣੀ ਚ ਤੁਹਾਨੂੰ ਪਤਾ 12ਵੀਂ ਜਾਣੀ ਹੋਇਆ ਘਰਾਂ ਚ ਬੱਚੇ ਹੋਏ ਆ ਤਾਂ ਨੀਚੋਂ ਆ ਪਾਣੀ ਆ ਤੇ ਉੱਪਰੋਂ ਛੱਤਾਂ ਸਾਡੀਆਂ ਚੋ ਚੋ ਕੇ ਮੰਦਾ ਹਾਲ ਹੋਇਆ ਪਿਆ ਕਰਦਾ ਸਾਡੀ ਜਾ ਕੇ ਦੇਖੋ ਕਮਰਿਆਂ ਦੇ ਵਿੱਚ ਪਾਣੀ ਪਾਣੀ ਆ ਬਹੁਤ ਔਖਾ ਇੱਥੇ ਰਹਿਣਾ ਤੇ ਇਹ ਪ੍ਰਸ਼ਾਸਨ ਨੂੰ ਕਿੰਨੇ ਕਿ ਸਾਡਾ ਸਾਨੂੰ ਪੰਨ ਦਾ ਕੁਛ ਨਾ ਕੁਛ ਕਰਕੇ ਦਿੱਤਾ ਜਾਏ ਜੀ ਲਓ ਜਿੱਤਾ ਪਹਿਲ ਵੀ ਦੋ ਇੱਕ ਆਪਣਾ ਕਿਉਂਕਿ ਇਹਨਾਂ ਨੂੰ ਜ਼ਰੂਰਤ ਹੋਣੀ ਹੈ ਨਹੀਂ ਪਾਈ ਅਥਰ ਪਹਿਲ ਪਾਇਆ ਵੀ ਚੋਈ ਜਾਂਦੇ ਨੇ ਕਿੰਨੇ ਕਿੰਨੇ ਪਰਿਵਾਰਾ ਜੀ ਇੱਥੇ ਤੁਹਾਡੇ ਇੱਥੇ ਅਸੀਂ ਦੋ ਜਾਣੀ ਆ ਇਸ ਟਾਈਮ ਬਾਕੀ ਰਿਸ਼ਤੇਦਾਰਾਂ ਦੇ ਗਿਆ ਹੋ ਜੀ ਕਿੰਨੀ ਜ਼ਮੀਨ ਜੂਨ ਤੁਹਾਡੀ ਹੈਗੇ ਜ਼ਮੀਨ ਹੈਗੀ 7 ਕਿੱਲੇ ਹੂੰ ਹਾਂਜੀ ਹੁਣ ਤਾਂ ਮੈਨੂੰ ਲੱਗਦਾ ਕਿ ਜਦੋਂ ਮਹੀਨਾ ਡੇਢ ਮਹੀਨਾ ਹੋ ਗਿਆ ਬਚੇ ਕੁਝ ਨਹੀਂ ਉਹਣਾ ਨਹੀਂ ਕੋ ਕਣਕ ਦੀ ਵੀ ਆਸ ਨਹੀਂ ਹੈਗੀ ਵੀ ਪੀਚ ਹੀ ਜਾਣੀ ਆ ਜਾਂ ਨਹੀਂ ਪੀਚ ਹੀ ਜਾਣੀਗੀ ਹੂੰ ਬਹੁਤ ਔਖਾ ਠੀਕ ਹੈ ਜੀ ਹੋਰ ਮਨੂੰ ਕਿ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਇੱਥੇ ਪ੍ਰਸ਼ਾਸਨ ਲੋ ਕੋਈ ਆਇਆ ਤੁਹਾਡੇ ਨਹੀਂ ਜੇ ਕੋਈ ਆਇਆ ਵੀ ਹੋਇਆ ਉੱਥੇ ਪੋਲ ਤੋਂ ਹੀ ਆਣ ਕੇ ਮੁੜ ਗਿਆ ਉਹ ਘਰਾਂ ਚ ਕੋਈ ਨਹੀਂ ਆਇਆ ਹੂੰ ਹਾਂਜੀ ਦੇਖੋ ਥੋੜਾ ਅੱਗੇ ਆਓ ਤੁਸੀਂ ਨਹੀਂ ਇਹ ਲੈ ਕੇ ਆਓ ਕੈਮਰਾ ਤੇ ਚਲੋ ਵੈਸੇ ਕਿਹਨੂੰ ਦੱਸੇ ਕਿ ਇਹ ਚੀਜ਼ ਦਿਖਾਣੀ ਨਹੀਂ ਬਟ ਹੁਣ ਕੀ ਕਰੀਏ ਮਜਬੂਰੀ ਹੈ ਘਰ ਦੇ ਹਾਲਾਤ ਦੇਖੂਗੇ ਨਾ ਤੁਸੀਂ ਤਾਂ ਦੇਖੋ ਘਰ ਨੂੰ ਬਚਾਉਣ ਵਾਸਤੇ ਘਰ ਦੇ ਉੱਪਰ ਕਿਉਂਕਿ ਕਹਿੰਦੇ ਕਮਰੇ ਚ ਆਉਂਦੇ ਆ ਤੇ ਉੱਪਰ ਇਹਨਾਂ ਵਿਚਾਰਿਆਂ ਨੇ ਤਰਪੈਲਾ ਪਾਈਆਂ ਦੇਖੋ ਕਿ ਅੱਗੇ ਅੰਦਰ ਕਾਫੀ ਪਾਣੀ ਖੜਿਆ ਹੋਇਆ ਵਾ ਚੋ ਚੋ ਕੇ ਵੀ ਮਤਲਬ ਸਮਾਨ ਮੈਂ ਤਾਂ ਰੱਖਿਆ ਹੋਇਆ ਆਜੋ ਜੀ ਆਜੋ ਤੁਹਾਡੇ ਇੱਥੇ ਘਰ ਦੇ ਵਿੱਚ ਕੋਈ ਡੌਗ ਵਗੈਰਾ ਤਾਂ ਨਹੀਂ ਹੈਗਾ ਨਹੀਂ ਜੇ ਕਿਉਂਕਿ ਫੀਡ ਚਾਹੀਦੀ ਤਾਂ ਉਹ ਵੀ ਦਿੰਦੋਈਏ ਮਾਲ ਡੰਗਰ ਦਾ ਆ ਜਾਂਦਾ ਰੋਸ਼ਨ ਹਾਂਜੀ ਹਾਂਜੀ ਚਾਰਾ ਵਗੈਰਾ ਆ ਜਾਂਦਾ ਵਾ ਤੇ ਉਸ ਲਿਆ ਕੇ ਰੱਖਿਆ ਘਰੇ ਹਾਂਜੀ ਦਾਦਾ ਹੀ ਔਖਾ ਵਾ ਕਿ ਸਮਾਨ ਸਮੂਲ ਸਾਡਾ ਹੁਣ ਅੰਦਰਾਂ ਚ ਵੀ ਤੁਹਾਨੂੰ ਪਤਾ ਕਿੱਥੇ ਸਾਂਭਿਆ ਉਹ ਦਿਖਾਈਓ ਘਰ ਦੇ ਹਲਾਚੜੇ ਨਾ ਆ ਦੇਖੋ ਆ ਕਮਰਾ ਪਾਣੀ ਨਾਲ ਹੀ ਭਰਿਆ ਪਿਆ ਮਤਲਬ ਹਜੇ ਤਾਂ ਕਾਫੀ ਸੋਕ ਗਿਆ ਜਿਹੜਾ ਕਹਿੰਦੇ ਨਾ ਕਿ ਬੈੱਡ ਵੀ ਤੁਹਾਨੂੰ ਮਨ ਲੋਕ نیچے ਰੱਖ ਕੇ ਉਹ ਫਿਰ ਪਾਣੀ ਦਾ ਕਰਕੇ ਅਸੀਂ ਉੱਚੇ ਕਿਤੇ ਸੀ ਵੀ ਜੇ ਪਾਣੀ ਜ਼ਿਆਦਾ ਚੜੂਗਾ ਤੇ ਕਮ ਸੇ ਕਮ ਬੈਠੇ ਤੇ ਬਾਤ ਜਾਣਗੇ ਤੇ ਪਰ ਚਲੋ ਔਰ ਤਿੰਨ ਹੀ ਕਰਾਂ ਸ਼ਾਮ ਤਾਂ ਆ ਚੋਈ ਜਾਂਦੀ ਆਵਾ ਹੋਣ ਉਹ ਦਰਵਾਜ਼ਾ ਕਾਈ ਤੇ ਨਾਲ ਕਿੰਨੇ ਦਿਨ ਹੋ ਗਏ ਮੀਟ ਪੈਣਾ ਉਹ ਤੋਂ ਛੱਤ ਨੀਵੀ ਹੋ ਗਿਆ। ਹੂੰ کافی ਉਮਬਾਲੇ ਮਤਲਬ ਠਾਣੂ ਹੋ ਗਿਆ। ਜੇ ਕੱਲ ਨੂੰ ਕੋਈ ਨੁਕਸਾਨ ਹੋਉਂ ਕੌਣ ਜ਼ਿੰਮੇਵਾਰ? ਤੇ ਤੁਸੀਂ ਇੱਥੋਂ ਬਾਹਰ ਕਿਉਂ ਨਹੀਂ ਚਲੇ ਜਾਂਦੇ ਕਿਉਂਕਿ ਮੈਨੂੰ ਤਾਂ ਲੱਗਦਾ ਕਿ ਘਰ ਜੇ 30 ਦਿਨ ਹੋ ਗਏ ਜਾਂ ਮਹੀਨਾ ਤੋਂ ਉੱਪਰ ਹੋ ਗਿਆ ਤੇ ਨੀਆਂ ਦਾ ਨੁਕਸਾਨ ਵੀ ਹੋਇਆ ਹੀ ਹੁਣ। ਹਾਂਜੀ ਹੋਇਆ ਵੀ ਇਧਰ ਨਹੀਂ ਬੈਠ ਗਈ ਪਰਲੇ ਬੰਨੋ ਅਰਸ ਹੋਈ ਦੇਖੋ ਜਾ ਕੇ کافی țeੜ ਆ ਗਈ ਹੈ ਵਿੱਚ। ਪਰ ਕਿੱਥੇ ਚਲ ਜਾਈਏ ਹੁਣ ਬੱਚੇ ਨੇ ਆ ਗਾਵਾਂ ਮੱਝਾਂ ਨੇ ਨਾ ਆਪ ਤਾਂ ਚਲ ਚਲੇ ਜਾਣੀ ਫਿਰ ਮਾਲ ਡੰਗਰ ਦਾ ਓਖਾ ਹੋ ਜਾਂਦਾ। ਨਹੀਂ ਦੇਖੋ ਪੰਜ ਜੀ ਆਪਾਂ ਦੇਖਿਆ ਤੁਹਾਡੇ ਇੱਥੇ ਹਾਲਾਤ ਹੈ ਜੀ ਮੈਨੂੰ ਲੱਗਾ ਪੰਜ ਸੱਤ ਘਰ ਤਾਂ ਮਤਲਬ ਪਰਮਾਤਮਾ ਨਾ ਕਰ ਇਦਾਂ ਹੋਵੇ ਪਰ ਇਦਾਂ ਦੇ ਹਾਲਾਤ ਹੋ ਚੁੱਕੇ ਆ ਹਾਂ ਜੀ ਪਰ ਕੀ ਕਰੀਏ ਨਹੀਂ ਕੋਈ ਹਟਕਾਣਾ ਚਾਣ ਨੂੰ ਹੂੰ ਸਾਡਾ ਵੀ ਕਿਹੜਾ ਜੀ ਕਰਦਾ ਇਹੋ ਚਾਚਾ ਤੁਹਾਨੂੰ ਪਤਾ ਤੁਸੀਂ 10 15 ਮਿੰਟ ਕੱਢੋਗੇ ਬਹੁਤ ਔਖੇ ਕੱਢਨੇ ਆ ਬਿਲਕੁਲ ਔਖੇ ਜੀ ਬਿਲਕੁਲ ਤੇ ਅਸੀਂ ਇੱਥੇ ਜ਼ਿੰਦਗੀ ਕੱਟਨੀ ਆ ਤੰਜੋ ਭਾਜੀ ਸਰਕਾਰਾਂ ਜਿਹੜੇ ਹੈਗੇ ਨਾ ਉਹ ਸਿਰਫ ਫੋਟੋਆਂ ਖਿਚਵਾਉਣ ਨੂੰ ਆ ਉਹ ਕੋਈ ਦਿਹਾਪਾ ਦੇਲੇ ਕੋਈ ਮੰਤਰੀ ਆਂਦਾ ਗੋਡਿਆਂ ਤੱਕ ਪਜਾਮਾ ਕੀਤਾ ਹੁੰਦਾ ਪਾਣੀ ਚ ਲੱਕੋ ਤੱਕ ਵੜਿਆ ਹੁੰਦਾ ਫੇ ਫੋਟੋ ਖਿਚਾ ਕੇ ਚਲ ਜਾਂਦਾ ਕਿ ਸਰਕਾਰ ਤੁਹਾਨੂੰ ਦੇਖ ਕੇ ਖਿੱਚ ਪੈਂਦੀ ਪਈ ਮੈਨੂੰ ਦੇਖ ਕੇ ਖਿੱਚ ਪੈਂਦੀ ਕਿ ਸਰਕਾਰਾਂ ਨੂੰ ਨੇ ਪੈਂਦੀ ਹੋਣਗੇ ਦੇਖੋ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਘਰਾਂ ਚ ਜਾ ਕੇ ਦੇਖਾਂਗੇ ਕਿਹੜੇ ਘਰਾਂ ਦੇ ਹਾਲਾਤ ਆ ਤੁਹਾਨੂੰ ਇੱਥੇ ਪਤਾ ਕੋ ਕਿਹੜੇ ਘਰਾਂ ਦੀ ਕੀ ਲੋੜ ਆ ਹਾਲਾਤ ਸਾਹਮਣੇ ਆ ਤੁਹਾਡੇ ਤੁਸੀਂ ਦੇਖ ਹੀ ਰਹੇ ਜੀ ਬਹੁਤ ਔਖਾ ਸਾਨੂੰ ਪਤਾ ਜਿੱਦਾਂ ਦਿਨ ਕੱਟਣ ਦੇ ਆ ਸੀ ਇੱਥੇ ਅੱਛਾ ਜੀ ਚਲੋ ਇਹ ਵੀਰ ਸਾਡੇ ਨਾ ਐਨਜੀਓ ਤੋਂ ਆਏ ਤੁਹਾਡੇ ਲਈ ਚਲੋ ਜੋ ਵੀ ਸਰਦਾ ਬੰਦਾ ਲੈ ਕੇ ਆਏ ਆ ਕੁਛ ਤੁਸੀਂ ਇਹਨਾਂ ਨੂੰ ਉਹ ਚੀਜ਼ ਦੱਸੋ ਕਿ ਜਿਹੜੀ ਲੋਕਾਂ ਦੀ ਲੋੜ ਆ ਕਿਉਂਕਿ ਮੈਨੂੰ ਲੱਗਾ ਕਰ ਰੋਜ਼ਾਨਾ ਜਿਹੜਾ ਰਾਸ਼ਨ ਰੋਜ਼ਾਨਾ ਲਓ ਉਹ ਇਸ ਟਾਈਮ ਲੋਕਾਂ ਨੇ ਬਹੁਤ ਰਾਸ਼ਨ ਤੇ ਬਹੁਤ ਆਇਆ ਆਪਾਂ ਨਹੀਂ ਕਹਿੰਦੇ ਰਾਸ਼ਨ ਆਇਆ ਆਇਆ ਕਈ ਲੋਕਾਂ ਨੇ ਦੋ ਦੋ ਸਾਲ ਦਾ ਇਕੱਠਾ ਵੀ ਕਰ ਲਿਆ ਹਾਂਜੀ ਹਾਂਜੀ ਕਰ ਲਿਆ ਹਾਂਜੀ ਬਿਲਕੁਲ ਪਰ ਕੀ ਕਰਨਾ ਉਹ ਵੀ ਸਹੀ ਆ ਆਪਣੀ ਜਗ੍ਹਾ ਤੇ ਕਣਕ ਦੀ ਕੋਈ ਹੈ ਨਹੀਂ ਮੇਂਦ ਵੀ ਕਿਸੇ ਨੂੰ ਵੀ ਕਿੱਥੋਂ ਪੈਸਾ ਆਉਣਾ ਕਿੱਥੋਂ ਨਹੀਂ ਆਉਣਾ 4 ਦਿਨ ਪਾਣੀ ਆ ਤਾਂ ਸਭ ਨੇ ਆਉਣਾ ਵਾ ਮੁਰਕੀ ਕਿਸੇ ਨੇ ਸਾਡੀ ਸਾਰ ਨਹੀਂ ਲੈਣੀ ਅਣਾ ਸਾਨੂੰ ਆ ਗਾਂ ਦਾ ਸੋਚਣਾ ਪੈਂਦਾ ਵੀ ਗਾਂ ਹੈ ਕੀ ਵਰਤਨਾ ਵਾ ਇਸ ਲਈ ਸਾਨੂੰ ਜਮਾ ਕਰਨਾ ਪੈਂਦਾ ਵਾ ਮਜਬੂਰੀ ਹੈ ਸਾਡੀ ਵੀ ਅਸੀਂ ਚਾਹੁੰਦੇ ਨਹੀਂ ਕਿਸ ਕੋਈ ਚਾਹੁੰਦਾ ਕਿਸੇ ਤੋਂ ਕੋਈ ਮੰਗੇ ਸائیں ਖੁਦ ਮਾਲਕ ਆਣਾ ਵੀ ਪਹਿਲੀ ਦੇ ਅਸੀਂ ਤਾਂ ਚਾਹੁੰਨੇ ਕਿ ਰੱਬ ਸਾਨੂੰ ਵੀ ਇਹੋ ਜਿਹਾ ਬਣਾਵੇ ਕਿ ਨੂੰ ਦਾਨ ਕਰੀਏ ਮੰਗਣ ਨੂੰ ਕਿਸੇ ਦਾ ਵੀ ਰੱਜੀ ਨਹੀਂ ਕਰਦਾ ਪਰ ਕੀ ਕਰੀ ਹੁਣ ਹਾਲਾਤ ਇਦਾਂ ਦੇ ਬਣੇ ਪਿਆ ਕਿ ਮੰਗਤੇ ਬਣੇ ਪਿਆ ਵੈਸੇ ਵੀ ਪੰਜਾਬੀ ਵੈਸੇ ਮੰਗਦਾ ਨਹੀਂ ਪਰ ਹੁਣ ਮਜਬੂਰੀ ਹੈ ਮਜਬੂਰੀ ਬਹੁਤ ਜ਼ਿਆਦਾ ਤੁਸੀਂ ਦੇਖ ਲਓ ਅਸੀਂ ਰਾਤ ਨੂੰ ਆ ਰਾਤ ਦਾ ਟਾਈਮ ਨਾ ਅੰਦਰ ਸੌਂ ਚੁੱਕੇ ਨਾ ਬਾਹਰ ਸੌਂ ਚੁੱਕੇ ਆ ਕਈ ਵਾਰ ਰਾਤ ਜਾ ਕੇ ਘਟਦੇ ਆ ਤੁਹਾਡੇ ਸਾਹਮਣੇ ਆ ਬੈੱਡ ਬੁਡ ਸਭ ਪਿੱਛਾ ਪਿਆ ਸਭ ਮੀਂਹ ਦਾ ਪਾਣੀ ਆ ਕਮਰਿਆਂ ਦੇ ਵਿੱਚ ਭੈਣ ਪਤਾ ਕੀ ਆ ਇਹ ਟਾਈਮ ਨਿਕਲ ਜਾਣਾ ਹੀ ਪਰ ਤੁਸੀਂ ਟਾਈਮ ਦਿੱਤੇ ਰੱਖਿਓ ਜਦੋਂ ਇਹ ਵੋਟਾ ਲੈਣਾ ਨਾ ਉਦੋਂ ਆ ਜਿਹੜਾ ਸਾਹਮਣੇ ਜ਼ਰੂਰ ਰੱਖਿਓ ਪਰ ਆਪਾਂ ਲੋਕੀਆਂ ਆਪਾਂ ਕੋਈ ਨਹੀਂ ਕੋਈ ਨਾ ਵੀ ਪੁਲਿਸ ਆਣੇ ਆ ਅਸੀਂ ਕਿਸੇ ਨੂੰ ਮੋੜ ਨਹੀਂ ਪਾਉਣੀਗੀ ਸਾਡੀ ਕਿਸੇ ਨੇ ਨਹੀਂ ਸੁਣੀ ਆਣ ਕੇ ਘਰਾਂ ਚ ਜੇ ਕੋਈ ਆਇਆ ਵੀ ਉੱਥੋਂ ਪੋਲ ਤੋਂ ਆ ਗਿਆ ਉੱਥੋਂ ਚਲੇ ਗਏ ਨੇ ਘਰੇ ਕੋਈ ਨਹੀਂ ਆਇਆ ਇੱਕ ਬੈੱਡ ਲਿਓ ਤੁਹਾਨੂੰ ਪਹਿਲਾਂ ਜੀ ਜਿਹੜੀ ਇੱਕ ਚੀਜ਼ ਜੂਰ ਦਸੀਓ ਕਿਉਂਕਿ ਜਿਦਾ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜਿਹੜੀ ਲੋਡ ਦੀ ਚੀਜ਼ਾਂ ਜਿਹੜੀਆਂ ਨਾ ਲੋਕਾਂ ਤੱਕ ਪਹੁੰਚ ਜਾਣਾ ਕਿਹੜੀ ਕਿਹੜੀ ਚੀਜ਼ ਜਿਹੜੀਆਂ ਅਸੀਂ ਨਾ ਅੱਜ ਤੁਹਾਡੇ ਤੱਕ ਨਹੀਂ ਅਸੀਂ ਕਿਨੂੰ ਹੋਰਾਂ ਤੱਕ ਵੀ ਪਹੁੰਚ ਜਵੇ ਕਿਹੜੀ ਕਿਹੜੀ ਚੀਜ਼ ਚਾਹੀਦੀ ਜੋ ਜੋ ਸੱਚ ਚਾਹੀਦੀ ਹੈ ਸੌਦਾ ਸੌਦਾ ਵੀ ਕਾਫੀ ਆ ਗਿਆ ਮਾਲ ਡੰਗਰ ਦਾ ਵੀ ਆ ਜਾਂਦਾ ਚਲੋ ਜਿੰਨਾਂ ਦੇ ਹਨ ਵੀ ਸਭ ਕੁਝ ਰੁੜ ਗਿਆ ਮੇਰੇ ਖਿਆਲ ਨਾਲ ਉਹਨਾਂ ਨੂੰ ਲੀੜਾ ਕੱਪੜਾ ਜੋ ਜ਼ਰੂਰਤ ਦੀਆਂ ਚੀਜ਼ਾਂ ਦਿੱਤੀ ਹਰੇਕ ਦੀ ਹੈਲਪ ਕਰਨੀ ਚਾਹੀਦੀ ਆ ਐਸ ਟਾਈਮ ਤਾਂ ਹਾਲਾਤ ਇਹ ਵੀ ਆ ਨਾ ਕਿ ਮੇਰੇ ਸਾਨਾ ਕਹਿਣਾ ਨਹੀਂ ਚਾਹੀਦਾ ਕਿ ਜੇ ਕੋਈ ਬੰਦਾ ਆਪਣੇ ਪੁਰਾਣੇ ਕੱਪੜੇ ਦੇਵੇ ਤਾਂ ਇਹ ਲੋਕ ਜਾਰੇ ਉਹ ਵੀ ਲੈ ਲੈਣ ਲੈ ਲੈਂਦੇ ਆ ਮੇਰਾ ਬੇਟਾ ਐਦਾਂ ਵੀ ਕੁੰਡੇ ਪਜਾਮੇ ਵੀ ਨੂੰ ਰੋਜ਼ ਕਹਿੰਦਾ ਮੈਂ ਨਾ ਸ਼ਹਿਰ ਵੀ ਨਹੀਂ ਜਾਉਂ ਹਾਂ ਜਾਂ ਮੈਂ ਚੱਲੇ ਨਹੀਂ ਕਹਿੰਦੇ ਕਿ ਥੋੜੇ ਬੋਤੇ ਸੀ ਦੁੱਧ ਪਾਉਣੇ ਪੈਸੇ ਹੈ ਉਹ ਮੈਨੂੰ ਕਹਿੰਦਾ ਮੇਰੇ ਕੋ ਪਜਾਮਾ ਆ ਦੇਖੋ ਇੱਕ ਧੋ ਕੇ ਬਾਅਦ ਤਾਂ ਇੱਕ ਭਾਗਿਓ ਚਲੇ ਗਿਆ ਬਹੁਤ ਔਖੇ ਹਾਲਾਤ ਨੇ ਸਾਡੇ ਸਾਡੇ ਅੰਦਰ ਚ ਵੀ ਕੱਪੜੇ ਸਭ ਭਿੱਜ ਗਏ ਆ ਦੇਖੋ ਇਹ ਸੱਤ ਕਿਲੇ ਦੇ ਮਾਲਕ ਆ ਸੱਤ ਕਿਲੇਲਾ ਬੰਦਾ ਜਿਹੜਾ ਨ ਸੱਤ ਕਿਲੇ ਦਾ ਮਾਲਕਨ ਕਹਿੰਦੇ ਨਾ 5 ਕਿਲੋ ਉੱਪਰ ਜਿਹੜਾ ਹੁੰਦਾ ਉਹਨੂੰ ਵਧੀਆ ਰੋਟੀ ਮਿਲਦੀ ਪਰ ਉਹ ਵਿਚਾਰੇ ਕਹਿੰਦੇ ਜਿਕੇ ਅੱਜ ਦੀ ਰੇਡ ਵਿੱਚ ਨਾ ਕੋਈ ਇੰਨਾ ਲੋਕਾਂ ਨੂੰ ਪੁਰਾਣੇ ਕੱਪੜੇ ਦੇ ਦੇ ਤਾਂ ਵਿਚਾਰੇ ਉਹ ਵੀ ਲੈਣ ਲਈ ਮਜਬੂਰ ਨੇ ਘਰ ਦੇ ਹਲਾਰ ਅੱਛਾ ਭੈਣ ਜੀ ਜਿੱਕਰ ਦੇ ਵਿੱਚ ਗੱਲ ਕੀਤੀ ਜਾਵੇ ਹੁਣ ਬਾਲਣ ਵਗੈਰਾ ਜਿਹੜੇ ਉਹ ਵੀ ਨਹੀਂ ਹੁਣੇ ਫੇ ਰੋਟੀ ਪਾਣੀ ਦਾ ਕਿਦਾਂ ਪਕੜਾ ਰੋਟੀ ਪਾਣੀ ਤਾਂ ਹੀ ਹਾਂ ਬਾਬਾ ਜੀ ਦੇ ਜਾਂਦੇ ਨੇ ਸਿੱਟੇ ਹਰ ਹਫ਼ਤਾ ਹੁੰਦੀ ਹੈ ਰੋਟੀ ਉਹ ਫੜਾ ਜਾਂਦੇ ਘਰ ਚ ਤੇ ਉਹਦੇ ਨਾਲ ਹੀ ਗੁਜ਼ਾਰਾ ਸਵੇਰ ਦੀ ਰੋਟੀ ਸ਼ਾਮ ਨੂੰ ਖਾ ਲਈ ਦੀ ਹਾਂਜੀ ਤੇ ਸਿਲੰਡਰ ਵਗੈਰਾ ਵੀ ਨਹੀਂ ਹੁਣੇ ਕਰੇ ਇਸ ਸਲੈਂਡਰ ਤੇ ਹੈਗਾ ਪਰ ਇਹਨਾਂ ਕਿ ਹੁਣ ਜਗਾ ਜਦੋਂ بارش ਵਗੈਰਾ ਹੁੰਦੀ ਨਾ ਉਹਦੇ ਥੋੜਾ ਔਖਾ ਜਾਂਦਾ ਰੋਟੀ ਦਾ ਤੇ ਉਧਰ ਦੇਖੋ ਅਸੀਂ ਕਣਕ ਵਗੈਰਾ ਕੱਢ ਕੇ ਮੰਚਿਆਂ ਤੇ ਰੱਖੀ ਹੋਈ ਆ ਤਾਂ ਰਸੋਈ ਵੀ ਸਾਰੀ ਉਹ ਐ ਕਿ ਹੁਣੇ ਡਿੱਗ ਪੈਣੀ ਹੁਣੇ ਡਿੱਗ ਪੈਣੀ ਕਾਫੀ ਉਹਦੇ ਤੇ ਟੇੜ ਆ ਚੁੱਕੀ ਆ ਚਲੋ ਵਾਹਿਗੁਰੂ ਕਰੇ ਇਹੋ ਜੀ ਘਟਨਾ ਹੋਏ ਪੈਨ ਜੀ ਇਹ ਬੈਡ ਇਦੇ ਵਿੱਚ ਤੁਹਾਨੂੰ ਮਨ ਲੋ ਕਿ ਇਹਨਾਂ ਨੇ ਬਣਾ ਕੇ ਦੇ ਦੇਣਾ ਤੁਹਾਡੇ ਪਰਿਵਾਰ ਕਿਉਂਕਿ ਆਰਾਮ ਨਾਲ ਸੌਂ ਵੀ ਸਕਦਾ ਵਾ ਨਾ ਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਹੋਰ ਵੀ ਚ ਜਾਵੇ ਦੇਖੋ ਜੀ ਇੱਕ ਘਰ ਦੇ ਹਾਲਾਤ ਜਿਹੜੇ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਘਰ ਦੇ ਹਾਲਾਤ ਜਿਹੜੇ ਨਾ ਪੰਜ ਤੋਂ 6 ਘਰ ਆ ਜਿਹੜੇ ਇੱਥੇ ਇਸ ਟਾਈਮ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਔਰ ਪਰਮਾਤਮ ਇਹ ਵੀ ਕਹਿੰਦੇ ਸਾਡਾ ਘਰ ਜਿਹੜਾ ਚੋਂ ਡਿਆ ਵਿਚਾਰਾ ਕੋਈ ਚੀਜ਼ ਨਹੀਂ ਬਚੀ ਸੱਤ ਕਿਲੇ ਦੇ ਮਾਲਕ ਹੈ ਲੇਕਿਨ ਮੰਗਰ ਨੂੰ ਮਜਬੂਰ ਆ ਰੋਟੀ ਜਿਹੜੀ ਆ ਜਿਵੇਂ ਨਾ ਕਹਿੰਦੇ ਇੱਕ ਮੈਂ ਦੇਖ ਰਿਹਾ ਸੀ ਇੰਟਰਵਿਊ ਕਹਿੰਦੇ ਸੀ ਕਿ ਜਿਹੜੇ ਸੰਤ ਸੀਚੇ ਵਾਲਾ ਉਹ ਲੋਕਾਂ ਨੂੰ ਰੋਟੀਆਂ ਦੇਣ ਦੀ ਬਜਾਏ ਕੁਝ ਨਹੀਂ ਕਰ ਰਹੇ ਤਾਂ ਇਹ ਲੋਕ ਕਹਿੰਦੇ ਆ ਕਿ ਉਹੀ ਲੈ ਕੇ ਇਹਨਾਂ ਕੋ ਆ ਰਹੇ ਆ ਉਸ ਤੋਂ ਬਾਅਦ ਆ ਵੀ ਕੋਈ ਨਹੀਂ ਰਿਹਾ ਤੇ ਦੂਜੀ ਵਾਹਿਗੁਰੂ ਕਰੇ ਕਿ ਜਲਦੀ ਜਿਹੜਾ ਇਹ ਜਿਹੜੀ ਮੁਸੀਬਤ ਆ ਜਿਹੜੀ ਇਹ ਆਫਤ ਹੈ ਜਲਦੀ ਖਤਮ ਹੋਵੇ ਔਰ ਇਹ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਸਹੀ ਤਰੀਕੇ ਨਾਲ ਰਹਿ ਸਕਣਾਂ